ਮੁੜ ਹੋਈ ਬੇਅਦਬੀ, ਇਸ ਵਾਰ ਕਿਸੇ ਹੋਰ ਨੇ ਨਹੀਂ ਸਗੋਂ NihangSingh ਨੇ ਖੁਦ ਦਿੱਤਾ ਘਟਨਾ ਨੂੰ ਅੰਜਾਮ। ਮੌਕੇ ਤੇ ਪਹੁੰਚੀਆਂ ਸਿੱਖ ਜਥੇਬੰਦੀਆਂ, ਕੀਤਾ ਪੁਲਿਸ ਨੂੰ ਫੋਨ। ਤੁਸੀਂ Live Punjabi TV ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਮੁੜ ਤੋਂ ਬੇਅਦਬੀ ਦੀ ਘਟਨਾ ਵਾਪਰੀ ਹੈ। ਇਹ ਘਟਨਾ ਬਟਾਲਾ ਤੋਂ ਸਾਹਮਣੇ ਆਈ ਹੈ। ਬਟਾਲਾ ਦੇ SriHargobindpur ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿਸੇ ਹੋਰ ਨੇ ਨਹੀਂ ਸਗੋਂ NihangSingh ਦੇ ਵੱਲੋਂ ਖੁਦ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਕੱਢਣ ਦੇ ਚੱਲਦਿਆਂ ਇਸ NihangSingh ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਇਸ NihangSingh ਦੀ ਗੁਆਂਢ ਦੇ ਵਿੱਚ ਹੀ ਰਹਿੰਦੇ ਕਿਸੇ ਵਿਅਕਤੀ ਦੇ ਨਾਲ ਪੁਰਾਣੀ ਰੰਜਿਸ਼ ਸੀਗੀ ਅਤੇ ਇਸ ਦੇ ਨਾਲ ਹੀ ਇਸ ਦੇ ਵੱਲੋਂ ਸ਼੍ਰੀ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਸੁੱਟੇ ਗਏ ਅਤੇ ਕਿਹਾ ਗਿਆ ਕਿ ਇਹ ਜਿਹੜੀ ਬੇਅਦਬੀ ਹੈ ਉਹ ਗੁਆਂਢ ਦੇ ਵਿੱਚ ਰਹਿੰਦੇ ਵਿਅਕਤੀ ਦੇ ਵੱਲੋਂ ਕੀਤੀ ਗਈ ਹੈ। ਇਹ NihangSingh ਇਸ ਘਟਨਾ ਦੇ ਵਿੱਚ ਕਿਸੇ ਹੋਰ ਨੂੰ ਫਸਾਉਣਾ ਚਾਹੁੰਦਾ ਸੀ, ਪਰ ਜਦੋਂ SatkarCommitte ਦੇ ਮੈਂਬਰ ਉੱਥੇ ਪਹੁੰਚਦੇ ਨੇ ਅਤੇ ਉਹਨਾਂ ਦੇ ਵੱਲੋਂ ਜਦੋਂ ਜਾਂਚ ਕੀਤੀ ਜਾਂਦੀ ਹੈ, ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਉਹਨਾਂ ਦੇ ਵੱਲੋਂ ਇਹ ਗੱਲ ਜਿਹੜੀ ਹੈ ਉਹ ਸਾਹਮਣੇ ਰੱਖੀ ਜਾਂਦੀ ਹੈ ਕਿ NihangSingh ਦੇ ਵੱਲੋਂ ਖੁਦ ਇਸ ਘਟਨਾ ਨੂੰ ਅੰਜਾਮ ਜਿਹੜਾ ਉਹ ਦਿੱਤਾ ਗਿਆ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ NihangSingh ਜਿਹੜਾ ਸੀਗਾ ਉਸ ਦੇ ਵੱਲੋਂ ਖੁਦ ਜਿਹੜਾ ਕਬੂਲ ਵੀ ਕੀਤਾ ਗਿਆ ਹੈ ਕਿ ਉਸ ਦੇ ਵੱਲੋਂ ਹੀ ਇਹ ਜੁਰਮ ਜਿਹੜਾ ਉਹ ਕੀਤਾ ਗਿਆ ਅਤੇ ਉਸਨੇ ਇਹ ਵੀ ਕਬੂਲ ਕੀਤਾ ਕਿ ਉਸ ਦੀ ਪੁਰਾਣੀ ਰੰਜਿਸ਼ ਸੀਗੀ ਕਿਸੇ ਵਿਅਕਤੀ ਦੇ ਨਾਲ ਅਤੇ ਪੁਰਾਣੀ ਰੰਜਿਸ਼ ਨੂੰ ਕੱਢਣ ਦੇ ਲਈ ਉਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਉਹ ਉਸ ਵਿਅਕਤੀ ਨੂੰ ਫਸਾਉਣਾ ਚਾਹੁੰਦਾ ਸੀ। ਤਾਂ SatkarCommitte ਦੇ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਗਈ, ਪੁਲਿਸ ਮੌਕੇ ਤੇ ਪਹੁੰਚੀ ਅਤੇ ਪੁਲਿਸ ਦੇ ਵੱਲੋਂ ਦੋ ਸੌ ਪਚਾਨਵੇਂ ਦਾ ਜਿਹੜਾ ਪਰਚਾ ਸੀ ਉਹ ਦਰਜ ਕੀਤਾ ਗਿਆ ਅਤੇ ਇਸ ਦੇ ਨਾਲ ਹੀ ਇਸ NihangSingh ਨੂੰ ਅਰੈਸਟ ਵੀ ਕਰ ਲਿਆ ਗਿਆ। ਕੀ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਜਥੇਬੰਦੀਆਂ ਵੱਲੋਂ ਥਾਣਾ SriHargobindpur ਵਿਖੇ ਅਸੀਂ ਪਹੁੰਚੇ ਹਾਂ। ਸਾਨੂੰ ਪਤਾ ਲੱਗਾ ਸੀ ਕਿ ਇੱਕ ਸੜਕ ਦੇ ਰੋਡ ਤੇ ਖੋਖਾ ਰੱਖ ਕੇ ਕਰਮਜੀਤ ਦੇ ਨਾਂ ਤੇ ਵਿਅਕਤੀ ਆਪਣੇ ਖੋਖੇ ਦੇ ਵਿੱਚ ਦੋ ਗੁਟਕੇ ਸਾਹਿਬ ਰੱਖੇ ਹੋਏ ਸਨ, ਸੁਖਮਨੀ ਸਾਹਿਬ ਤੇ ਨਿਤਨੇਮ ਵਾਲਾ। ਇਹਨੂੰ ਕੋਈ ਨਿਤਨੇਮ ਨਹੀਂ ਸੀ ਆਉਂਦਾ। ਸ਼ਰਾਬ ਇਹ ਪੀਂਦਾ ਸੀ, ਸਮੈਕ ਇਹ ਪੀਂਦਾ ਸੀ, ਫੀਮ ਇਹ ਖਾਂਦਾ ਸੀ, ਭੁੱਕੀ ਇਹ ਖਾਂਦਾ ਸੀ, ਭੰਗ ਇਹ ਪੀਂਦਾ ਸੀ।
ਇਹਨੇ ਕੀ ਕੀਤਾ ਕਿ ਕਿਸੇ ਨੂੰ ਫਸਾਉਣ ਵਾਸਤੇ ਗੁਟਕੇ ਸਾਹਿਬਾਂ ਦੀ ਬੇਅਦਬੀ ਕਰਕੇ ਫਿਰ ਰੌਲਾ ਪਾ ਦਿੱਤਾ। ਜੋ ਸੁਖਦੀਪ ਸਿੰਘ ਜੀ ਜਿਹੜੇ ਜਥੇਬੰਦੀ ਦੇ ਨੁਮਾਇੰਦੇ ਸਨ, ਇਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਸਥਾਨ ਨੂੰ ਦਰਸ਼ਨ ਕਰਨ ਜਾ ਰਹੇ ਸਨ। ਜਦੋਂ ਇਹਨਾਂ ਨੇ ਜਾ ਕੇ ਖੋਖੇ ਵਿੱਚ ਵੇਖਿਆ ਤੇ ਗੁਟਕਾ ਸਾਹਿਬ ਦੋਨੋਂ ਹੀ ਪਾਟੇ ਪਏ ਹੋਏ ਸਨ, ਬਹੁਤ ਵੱਡੀ ਬੇਅਦਬੀ ਕੀਤੀ ਸੀ ਤੇ ਇਹ ਕਿਸੇ ਨੂੰ ਫਸਾਉਣ ਵਾਸਤੇ ਇਹਨੇ ਇਹ ਹਰਕਤ ਕੀਤੀ। ਜਦੋਂ ਅਸੀਂ ਪ੍ਰਸ਼ਾਸਨ ਕੋਲ ਲੈ ਕੇ ਆਏ ਆ ਇੱਥੇ ਐਸਐਚਓ ਗੁਰੂ ਹਰਗੋਬਿੰਦ ਹਰਗੋਬਿੰਦਪੁਰ ਥਾਣੇ ਦੇ ਵਿੱਚ, ਤੇ ਇਸ ਐਸਐਚਓ ਨੇ ਫਿਰ ਆਪਣੇ ਜਿਹੜੇ ਪੁੱਛਗਿੱਛ ਦੇ ਵਿੱਚ ਇਸ ਨੂੰ ਪੁੱਛਿਆ ਕਿ ਤੂੰ ਇਹ ਕੀਤਾ, ਇਹ ਮੰਨ ਗਿਆ ਕਿ ਮੈਂ ਇਹ ਬੇਅਦਬੀ ਕੀਤੀ ਆ ਉਹਨਾਂ ਨੂੰ ਫਸਾਉਣ ਵਾਸਤੇ।
ਸਖਤੀ ਨਾਲ।
ਤੇ ਅਸੀਂ ਮੰਗ ਕਰਦੇ ਹਾਂ ਕਿ ਇਹ ਦੋਸ਼ੀ ਜਿਹੜੇ ਬੇਅਦਬੀਆਂ ਕਰ ਰਹੇ ਨੇ, ਇਹਨਾਂ ਨੂੰ ਸਜ਼ਾ ਇੱਦਾਂ ਦੀ ਮਿਲਣੀ ਚਾਹੀਦੀ ਆ ਤੁਰੰਤ, ਭਾਵ ਕਿ ਭਾਵੇਂ ਫਾਂਸੀ ਹੋ ਜਾਵੇ, ਨਹੀਂ ਤਾਂ ਇਹਨਾਂ ਨੂੰ ਸਜ਼ਾ ਇੱਦਾਂ ਦੀ ਚਾਹੀਦੀ ਜਿਵੇਂ ਉਮਰ ਕੈਦ ਹੋ ਜਾਵੇ। ਇੱਦਾਂ ਦੀ ਸਜ਼ਾ ਮਿਲੇ ਤੇ ਤਾਂ ਇਹ ਬੇਅਦਬੀਆਂ ਰੁਕ ਸਕਦੀਆਂ ਨੇ, ਨਹੀਂ ਤੇ ਨਵੀਂ ਤੋਂ ਨਵੀਂ ਘਟਨਾਵਾਂ ਕੋਈ ਨਾ ਕੋਈ ਵਾਪਰ ਰਹੀ ਹੈ। ਇਹ ਕਈਆਂ ਥਾਵਾਂ ਦੇ ਇੱਦਾਂ ਦੇ ਮੁੱਦੇ ਸਾਨੂੰ ਮਿਲੇ ਨੇ ਬੇਅਦਬੀਆਂ ਵਾਲੇ, ਕਿ ਜਿਹੜੇ ਕਿਸੇ ਨੂੰ ਫਸਾਉਣ ਵਾਸਤੇ ਗੁਟਕਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਵੀ ਪਾੜ ਦਿੱਤੇ ਜਾਂਦੇ ਨੇ। ਅਸੀਂ ਪੰਜਾਬ ਸਰਕਾਰ ਕੋਲੋਂ ਤੇ ਸੈਂਟਰ ਸਰਕਾਰ ਕੋਲੋਂ ਮੰਗ ਕਰਦੇ ਹਾਂ ਜਥੇਬੰਦੀਆਂ ਕਿ ਇਹ ਧਾਰਾ ਦੀ ਵੀ ਸੋਧ ਕੀਤੀ ਜਾਵੇ ਤੇ ਇਹ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਥਾਣਾ ਸ਼੍ਰੀ ਹਰਗੋਬਿੰਦਪੁਰ ਆ ਜੀ ਸਾਡਾ। ਸਾਨੂੰ ਇਨਫੋਰਮੇਸ਼ਨ ਮਿਲੀ ਅਹ, ਕੋਕਲਾ ਮਹੱਲਾ ਸ਼੍ਰੀ ਹਰਗੋਬਿੰਦਪੁਰ ਹੀ ਕਿ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਆ। ਕਰਮ ਸਿੰਘ ਨੇ ਜਿਹੜੇ ਆ ਉਹਦੀ ਕੁੱਲੀ ਆ, ਇੱਕ ਕੁੱਲੀ 'ਚ ਰਹਿੰਦਾ ਸੀ, ਜਿਹਨੇ ਕਿ ਆਪ ਹੀ ਕਰਕੇ ਤੇ ਆਪ ਹੀ ਇਹ ਕਹਿਣ ਲੱਗ ਪਿਆ ਕਿ ਮੇਰੇ ਅਹ, ਪੰਜ ਬਾਣੀਆਂ ਤੇ ਗੁਟਕਾ ਸਾਹਿਬ ਦਾ ਜਿਹੜੇ ਹੈਗੇ ਆ, ਇਹਨਾਂ ਦੀ ਬੇਅਦਬੀ ਕਰਤੀ ਕਿਸੇ ਨੇ। ਲੇਕਿਨ ਜਦ ਅਸੀਂ ਆਇਡੈਂਟੀਫਾਈ ਸਾਰਾ ਕੀਤਾ ਤੇ ਇਹ ਖੁਦ ਹੀ ਸਾਡੇ ਕੋਲੋਂ ਮੰਨਿਆ ਕਿ ਮੈਂ ਗੁੱਸੇ 'ਚ ਆ ਕੇ ਰਾਤੀ ਇਹ ਕੰਮ ਕਰਕੇ ਤੇ ਰਾਤ ਗੁਟਕਾ ਸਾਹਿਬ ਮੈਂ ਰੱਖਤਾ। ਤੇ ਅਸੀਂ ਪਰਚਾ ਦਰਜ ਕਰ ਰਹੇ ਹਾਂ ਦੋ ਸੌ ਪਚਾਨਵੇਂ 'ਚ ਤੇ ਨਾਲ ਹੀ ਇਹਦੀ ਅਰੈਸਟ ਪਾ।
ਵਜ੍ਹਾ ਕੀ ਜੀ, ਕਾਰਨ?
ਬਸ ਉਹ ਜਿੱਦਾਂ ਅਹ, ਭੰਗ ਭੁੰਗ ਪੀਂਦਾ ਤੇ ਉਹਦੇ ਲੋਰ 'ਚ ਆ ਕੇ ਗੁੱਸੇ 'ਚ ਕਹਿੰਦਾ ਆ ਕੇ ਤੇ ਮੈਂ ਇਹ ਇਹਨਾਂ ਨੂੰ ਪਸਾਨ ਮਾਰਿਆ ਕਿਸੇ ਨੂੰ ਝੂਠਾ।
ਅੱਛਾ ਅੱਛਾ, ਰੰਜਿਸ਼ ਸੀ ਕੋਈ ਦੱਸਦਾ?
ਹਾਂ, ਝੂਠਾ।
ਅੱਛਾ।
ਇਹ ਵੀ NihangSingh ਆ ਮੈਡਮ?
ਹਾਂਜੀ, ਨਿਹੰਗ, ਇਹ NihangSingh.
ਨਹੀਂ ਨਹੀਂ।
ਨਾ ਕਿ ਪਹਿਲੀ ਪੁਰਾਣੀ ਰੰਜਿਸ਼ ਸੀਗੀ ਸਾਡੇ ਚਾਚੇ ਤਾਇਆਂ 'ਚ ਪੁਰਾਣਾ, ਯਾਨੀ ਕਿ ਸ਼ਰੀਕਾਂ ਦਾ ਹਿਸਾਬ ਕਿਤਾਬ ਆ, ਸਾਡੀ ਕਾਸਟ ਦਾ ਹੀ ਹੈ, ਠੀਕ ਹੈ। ਤੇ ਪੁਰਾਣੀ ਰੰਜਿਸ਼ ਕਰਕੇ ਇਹਨੇ ਸਾਡਾ ਨਾਂ ਲਾਤਾ ਵੀ ਇਹਦਾ ਨਾਂ ਕੀ, ਇਹਨਾਂ ਨੇ ਬੇਅਦਬੀ ਕੀਤੀ ਹੈ ਖੁਦ ਪਾੜ ਕੇ। ਸਾਨੂੰ ਇਹ ਗੱਲ ਦਾ ਪਤਾ ਵੀ ਕੋਈ ਨਹੀਂ ਹੈ।
ਅੱਛਾ।
ਮੈਂ ਹਲਵਾਈ ਦਾ ਕੰਮ ਕਰਦਾ, ਮੈਂ ਕੰਮ ਕੁੰਮ ਤੇ ਸੀ, ਹੁਣ ਕੰਮ ਤੋਂ ਆਇਆ ਇਸੇ ਕਰਕੇ।
ਤੇ ਕਿੰਨੇ ਜਣਿਆਂ ਦੇ ਨਾਂ ਲਾਇਆ ਜਾ ਰਿਹਾ ਇਹ?
ਸਾਡਾ ਜ਼ਿਆਦਾ ਤਿੰਨਾਂ ਜਣਿਆਂ ਦਾ ਨਾਂ ਲਾਇਆ ਵਾ।
ਇਹ ਤੁਸੀਂ ਕੀ ਮੰਗ ਕਰਦੇ ਇਹਦੇ ਬਾਰੇ ਕਿ ਜਿੱਦਾਂ ਇਹਨੇ ਗੁਟਕਾ ਸਾਹਿਬ ਨੂੰ ਪਾੜਿਆ?
ਅਸੀਂ ਕਹਿੰਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ।
ਠੀਕ ਹੈ, ਕੱਲ੍ਹ ਨੂੰ ਕੋਈ ਪਤਾ ਨਹੀਂ ਹੈਗਾ, ਅਸੀਂ ਕੰਮ ਕੁੰਮ 'ਤੇ ਜਾਈਦਾ ਸਵੇਰੇ ਤੜਕੇ, ਕੋਈ ਹਿਸਾਬ ਕਿਤਾਬ ਕਰਦੇ ਆ ਕੋਈ ਸਾਡੇ ਨਾਲ ਇੱਦਾਂ ਦਾ ਕੋਈ ਵਾਰਦਾਤ ਕਰਦੇ, ਕਿਉਂਕਿ ਅਸੀਂ ਅੱਜ ਤੱਕ ਕਦੀ ਕਿਸੇ ਨਾਲ ਲੜੇ ਨਹੀਂ, ਕੋਈ ਇੱਦਾਂ ਦਾ ਹਿਸਾਬ ਕਿਤਾਬ ਮਾੜਾ ਚੰਗਾ ਕੀਤਾ ਨਹੀਂ। ਅਸੀਂ ਗਲੀ ਗੁਆਂਢ ਨੇ ਜਿੰਨੇ ਜਿੰਨੇ ਜਣਿਆਂ ਨੂੰ ਪੁੱਛਿਆ, ਸਾਰਿਆਂ ਨੇ ਸਾਡੇ ਵੱਲ ਦੀ ਗੱਲ ਕੀਤੀ ਹੈ ਤੇ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਬਚਾ ਤਾ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਦਾਸ ਸੁਖਦੀਪ ਸਿੰਘ, ਪੰਥ ਸੇਵਕ ਜਥਾ ਮਾਝਾ ਤੋਂ, ਭਾਈ ਕੁਲਵਿੰਦਰ ਸਿੰਘ ਮਾੜੀ ਪੰਨੂਆਂ ਤੇ ਭਾਈ ਸਤਨਾਮ ਸਿੰਘ ਜੀ ਸਮਸਾ।
ਤਾਂ ਰੱਖੋ ਧਿਆਨ।
ਅਸੀਂ ਸਿੰਘ ਜਾ ਰਹੇ ਸੀ ਦਮਦਮਾ ਸਾਹਿਬ ਨੂੰ, ਭਾਈ ਕੁਲਵਿੰਦਰ ਸਿੰਘ ਨੂੰ ਮਿਲ ਕੇ ਉਹਨਾਂ ਦੇ ਨਾਲ ਇਕੱਠੇ ਹੀ। ਜਦ ਇਹ ਸਾਨੂੰ ਕਰਮਜੀਤ ਸਿੰਘ ਮਿਲਿਆ ਆ, ਜਿਹੜਾ ਕਿ ਅੱਗੋਂ ਪਿੱਛੋਂ ਵੀ ਇੱਥੇ ਰਕਸ਼ਾ ਚਲਾਉਂਦਾ ਆ ਤੇ ਇੱਕ NihangSingh ਬਾਣੇ ਦੇ ਵਿੱਚ ਰਹਿੰਦਾ, ਚੋਲੇ 'ਚ ਰਹਿੰਦਾ। ਇਹਨੇ ਸਾਨੂੰ ਇਹ ਗੱਲ ਕਹੀ ਕਿ ਸਾਡੇ ਮੇਰੇ ਇੱਥੇ ਢਾਰੇ ਦੇ ਵਿੱਚ ਜਿੱਥੇ ਰਹਿੰਦਾ ਆ ਮੈਂ, ਇੱਥੇ ਕਿਸੇ ਨੇ ਅੰਗ ਪਾੜ ਕੇ ਨਿਤਨੇਮ ਸਾਹਿਬ ਦੇ ਗੁਟਕੇ ਦੇ ਤੇ ਸੁਖਮਨੀ ਸਾਹਿਬ ਦੇ ਗੁਟਕੇ ਦੇ ਅੰਗ ਵੀ ਵਿੱਚੇ ਹੀ ਸੀ, ਪਾਟੇ ਹੋਏ ਸੀ ਤੇ ਵਿੱਚੇ ਸੀ, ਉਹ ਰੱਖੇ ਦਿਖਾਏ ਇਹਨੇ ਸਾਨੂੰ। ਇਹ ਜਦੋਂ ਅਸੀਂ ਇਹਨੂੰ ਪੁੱਛਗਿੱਛ ਕੀਤੀ ਵੀ ਇੱਕ ਜਿਨ੍ਹਾਂ ਬੱਚਿਆਂ ਦੇ ਉੱਤੇ ਇਹਨੇ ਇਲਜ਼ਾਮ ਲਾਇਆ ਮੁੰਡਿਆਂ ਦੇ ਉੱਤੇ, ਸਾਨੂੰ ਲੱਗਾ ਵੀ ਇਹ ਕੁਛ ਦਾਲ ਵਿੱਚ ਕਾਲਾ ਆ। ਅਸੀਂ ਤਹਿਕੀਕਾਤ ਕਰਕੇ ਉਹਨੂੰ ਨਾਲ ਲਿਆ ਕਰਮਜੀਤ ਸਿੰਘ ਨੂੰ, ਉਹਨਾਂ ਦੇ ਘਰਾਂ 'ਚ ਗਏ, ਜਿਹੜੇ ਬੰਦਿਆਂ ਦਾ ਨਾਂ ਇਹਨੇ ਨਾਲ ਲਿਆ ਹੋਰ ਮੁੰਡਿਆਂ ਦਾ, ਕਿ ਉਹ ਮੁੰਡੇ ਵੀ ਉਸ ਟਾਈਮ ਦੇ ਉੱਤੇ ਸ਼ਾਮ ਨੂੰ ਹਾਜ਼ਰ ਸੀ, ਉਹਨਾਂ ਨੂੰ ਬੁਲਾਇਆ ਬੁਲਾਇਆ ਬੁਲਾ ਕੇ ਭਾਈ ਸਤਨਾਮ ਸਿੰਘ ਹੋਣਾ ਨੇ ਭਾਈ ਬਲਵੀਰ ਸਿੰਘ ਹੋਣਾ ਨਾਲ ਸੰਪਰਕ ਕੀਤਾ ਤੇ ਇਹ ਵੀ ਉਸੇ ਵੇਲੇ ਇੱਥੇ ਪਹੁੰਚੇ। ਜਦੋਂ ਅਸੀਂ ਆਪਣੇ ਤੌਰ ਤੇ ਤਹਿਕੀਕਾਤ ਕੀਤੀ, ਉਹਨਾਂ ਪਰਿਵਾਰਾਂ ਦੇ ਵਿੱਚ ਵੀ ਜਾ ਕੇ, ਉਹਨਾਂ ਮੁਹੱਲਿਆਂ 'ਚ ਜਾ ਕੇ, ਤੇ ਇਹ ਇਹਦੇ ਕਿਰਦਾਰ ਦਾ, ਇਹਦੇ ਕਰੈਕਟਰ ਦੇ ਉੱਤੇ ਵੀ ਸ਼ੱਕ ਆਇਆ ਕਿ ਇਹ ਭੰਗ ਵੀ ਪੀਂਦਾ ਆ, ਇਹ ਨਸ਼ਾ ਵੀ ਕਰਦਾ ਆ ਤੇ ਇਹਨਾਂ ਬੱਚਿਆਂ ਦੇ ਨਾਲ, ਇਹਨਾਂ ਮੁੰਡਿਆਂ ਦੇ ਨਾਲ ਉਹਦੀ ਕੋਈ ਪੁਰਾਣੀ ਰਿਸ਼- ਸ਼ਰੀਕੇ ਦੇ ਵਿੱਚੋਂ ਰੰਜਿਸ਼ ਆ, ਜਿਹਦਾ ਕਰਕੇ ਉਹਨਾਂ ਨੂੰ ਫਸਾਉਣ ਖਾਤਰ ਇਹਨੇ ਆਪ ਹੀ ਅੰਗ ਪਾੜ ਕੇ ਤੇ ਉੱਥੇ ਰੱਖ ਦਿੱਤੇ।
ਕਿੰਨੀ ਉਮਰ ਮੁੰਡੇ ਦੀ ਬੰਦੇ ਦੀ?
ਇਸ ਬੰਦੇ ਦੀ ਕੋਈ ਪੰਤਾਲੀ ਚਾਲੀ ਚਾਲੀ ਪੰਤਾਲੀ ਪੰਤਾਲੀ ਕੁ ਸਾਲ ਦੇ ਲਾਗੇ ਹੈ।
ਤੇ ਕਿੰਨੀ ਉਮਰ ਦੇ ਬੱਚਿਆਂ ਨੂੰ ਫਸਾਉਣਾ ਚਾਹੁੰਦਾ ਸੀ?
ਇਹ ਜਿਹੜੇ ਬੱਚੇ ਆ ਉਹ ਸਾਰੇ ਵੀਹ ਬਾਈ ਸਾਲ ਦੇ ਮੁੰਡੇ ਆ, ਜਿਨ੍ਹਾਂ ਦੇ ਵਿੱਚੋਂ ਕੋਈ ਹਲਵਾਈ ਹਲਵਾਈ ਦਾ ਕੰਮ ਵੀ ਕਰਦੇ ਆ। ਉਹ ਆਪਣੇ ਕੰਮ ਦੇ ਉੱਤੇ ਸੀ, ਫਿਰ ਉਹਨਾਂ ਨੂੰ ਉਹਨਾਂ ਦੇ ਕੰਮ ਤੋਂ ਵੀ ਬੁਲਾਇਆ ਗਿਆ ਵਾਪਸ। ਸੋ ਸਾਰੇ ਸਿੰਘਾਂ ਨੇ ਅਸੀਂ ਗੁਰਮਤਾ ਕਰਕੇ ਤੇ ਇਹ ਗੱਲ ਲੈ ਕੇ ਆਂਦੀ ਕਿ ਆਪਾਂ ਨੂੰ ਇਹਦੀ ਕਾਰਵਾਈ ਕਰਨੀ ਚਾਹੀਦੀ। ਪਹਿਲਾਂ ਤੇ ਆਪਣੇ ਤੌਰ ਤੇ ਅਸੀਂ ਤਫਤੀਸ਼ ਕੀਤੀ ਤੇ ਸਾਰੀਆਂ ਸ਼ੱਕ ਦੀਆਂ ਸੂਈਆਂ ਜਿਹੜੀਆਂ ਇਹ ਕਰਮਜੀਤ ਸਿੰਘ ਦੇ ਵੱਲ ਹੀ ਜਾਂਦੀਆਂ ਸੀ। ਸਾਰੇ ਮੁਹੱਲੇ ਚੋਂ, ਆਲੇ ਦੁਆਲੇ ਦੇ ਵਿੱਚੋਂ, ਇਲਾਕੇ SriHargobindpur ਦੇ ਸ਼ਹਿਰ ਦੇ ਵਿੱਚੋਂ ਇੱਕ ਵੀ ਬੰਦਾ ਇਹਦੇ ਬਾਰੇ ਇਹਦੇ ਹੱਕ 'ਚ ਗਵਾਹੀ ਦੇਣ ਵਾਸਤੇ ਤਿਆਰ ਨਹੀਂ ਸੀ। ਇਹਦੇ ਆਪਣੇ ਬਿਆਨਾਂ ਤੋਂ ਵੀ ਇਹ ਥਿੜਕੀ ਜਾਂਦਾ ਸੀ। ਫਿਰ ਅਸੀਂ ਤਫਤੀਸ਼ ਵਾਸਤੇ ਪੁਲਿਸ ਨੂੰ ਵਿੱਚ ਇਨਵੋਲਵ ਕਰਨ ਵਾਸਤੇ ਇੱਥੇ ਸਾਰੇ ਸਿੰਘਾਂ ਨੇ ਗੁਰਮਤਾ ਕੀਤਾ ਕਿ ਇਹਨੂੰ ਥਾਣੇ ਲੈ ਕੇ ਜਾਇਆ ਜਾਵੇ। ਜਦ ਅਸੀਂ ਥਾਣੇ ਲੈ ਕੇ ਆਏ ਹਾਂ ਤੇ ਪੁਲਿਸ ਨੇ ਬਹੁਤ ਸਖਤੀ ਦੇ ਨਾਲ ਇਹਦੇ ਕੋਲ ਪੁੱਛਗਿੱਛ ਕੀਤੀ।
ਇਹ ਕੋਈ ਤੁਹਾਨੂੰ ਮੈਂਟਲਮੈਂਟ ਨਹੀਂ ਲੱਗਦਾ ਪਿਆ ਕੋਈ ਇਹੋ ਜਿਹੀ ਗੱਲ ਕੋਈ?
ਨਹੀਂ, ਮੈਂਟਲ ਨਹੀਂ ਆ, ਪਰ ਇਹ ਨਸ਼ਾ ਜ਼ਰੂਰ ਕਰਦਾ ਆ। ਨਸ਼ਾ ਕਰਨ ਕਰਕੇ ਇਹ ਇਹ ਕਾਰਵਾਈ ਕੀਤੀ ਇਹਨੇ ਤੇ ਇਹ ਇਹ ਮੰਨਿਆ ਵੀ ਆ ਪੁਲਿਸ ਕੋ। ਜਦੋਂ ਸਖਤੀ ਨਾਲ ਪੁਲਿਸ ਨੇ ਪੁੱਛਗਿੱਛ ਕੀਤੀ ਆ ਤੇ ਫਿਰ ਇਹਨੇ ਬਿਆਨ ਦਿੱਤਾ ਇਸ ਗੱਲ ਤੇ, ਇਹ ਮੰਨਿਆ ਆ ਕਿ ਮੈਂ ਨਸ਼ੇ ਦੇ ਲੋਰ ਵਿੱਚ, ਨਸ਼ੇ ਦੇ ਵਿੱਚ ਹੋਣ ਕਰਕੇ ਤੇ ਇਹਨਾਂ ਨੂੰ ਫਸਾਉਣ ਵਾਸਤੇ ਇਹ ਮੈਂ ਕਾਰਜ ਕੀਤਾ, ਇਹ ਗਲਤ ਘਿਨਾਉਣਾ ਕੰਮ
ਇਹ ਕਿਸੇ ਨੂੰ ਫਸਾਉਣ ਵਾਸਤੇ।
ਜਿਸ ਤਰ੍ਹਾਂ ਨਿੱਤ ਬੇਅਦਬੀਆਂ ਹੋ ਰਹੀਆਂ, ਕਦੀ ਗੁਟਕਾ ਸਾਹਿਬ ਦੀ, ਗ੍ਰੰਥ ਸਾਹਿਬ ਦੀ, ਤੁਸੀਂ ਕਿਸ ਤਰ੍ਹਾਂ ਦੀ ਸਰਕਾਰ ਕੋਲ ਮੰਗ ਕਰਦੇ ਹੋ?
ਕੀਤਾ ਆ। ਦੇਖੋ, ਅਸੀਂ ਤਾਂ ਐਜ ਏ ਸਿੱਖ ਹੋਣ ਦੇ ਨਾਤੇ ਇਹ ਗੱਲ ਕਹਿੰਦੇ ਆ ਕਿ ਜਦ ਕੋਈ ਇਦਾਂ ਦਾ ਕੰਮ ਹੁੰਦਾ ਆ ਤਾਂ ਉਹਦੇ ਉੱਤੇ ਗੁਰਮਤਾ ਕਰਕੇ ਜੋ ਸਾਰੇ ਸਿੰਘ ਜਾਂ ਸਾਰੇ ਸੰਗਤ ਜੋ ਫੈਸਲਾ ਕਰ ਲਵੇ, ਜਿੱਦਾਂ ਸਾਡਾ ਸਾਰੇ ਸਿੰਘਾਂ ਦਾ ਇਹ ਫੈਸਲਾ ਸੀ ਸਾਰਿਆਂ ਦਾ ਕਿ ਇਹ ਇਹਦੀ ਤਫਤੀਸ਼ ਵਾਸਤੇ ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਪੁੱਛਣ ਵਾਸਤੇ ਪੁਲਿਸ ਕੋਲ ਲੈ ਕੇ ਜਾਇਆ ਜਾਵੇ, ਤੇ ਪੁਲਿਸ ਨੇ ਪੂਰਾ ਸਾਡਾ ਪ੍ਰਸ਼ਾਸਨ ਨੇ ਸਾਥ ਦਿੱਤਾ ਤੇ ਸਖਤੀ ਨਾਲ ਪੁੱਛਗਿੱਛ ਕੀਤੀ ਆ, ਪਰ ਇਹਦੇ ਤੇ ਵੱਧ ਤੋਂ ਵੱਧ ਦੋ ਸੌ ਪਚਾਨਵੇਂ ਏ ਧਾਰਾ ਲੱਗੂਗੀ। ਸੋ ਇਹ ਗੱਲ ਹੈ ਆ ਕਿ ਜੇ ਆਪਾਂ ਐਜ ਏ ਕਾਨੂੰਨੀ ਕਾਰਵਾਈ ਕਰਨੀ ਆ, ਵੈਸੇ ਤਾਂ ਸਾਨੂੰ ਗੁਰੂ ਮਹਾਰਾਜ ਦਾ ਹੁਕਮ ਆ ਕਿ ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੈ ਸੰਗ ਕਿਰਪਾਨ। ਸੋ ਵੈਸੇ ਤਾਂ ਇਹਨਾਂ ਦਾ ਇਲਾਜ ਇਹੀ ਇੱਕ ਆ ਕਿ ਇਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਵੇ ਤੇ ਇਹਨਾਂ ਨੂੰ ਸਜ਼ਾਏ ਮੌਤ ਵੀ ਹੋਣੀ ਚਾਹੀਦੀ ਹੈ। ਸੋ ਪਰ ਇਹ ਸਿੰਘਾਂ ਦਾ ਗੁਰਮਤਾ ਹੋ ਗਿਆ ਸੀ ਸਾਰਿਆਂ ਦਾ, ਹਾਲਾਂਕਿ ਕੁਝ ਸਿੰਘਾਂ ਦੀ ਰਾਏ ਸੀ ਵੀ ਇੱਕ ਵਾਰੀ ਇਹਨੂੰ ਸੋਧਾ ਸਵਾਦ ਨਾ ਲਾਇਆ ਜਾਵੇ, ਪਰ ਸਾਰੇ ਸਿੰਘਾਂ ਦਾ ਗੁਰਮਤਾ ਇਹ ਸੀ ਕਿ ਨਹੀਂ, ਇੱਕ ਵਾਰੀ ਪ੍ਰਸ਼ਾਸਨ ਨੂੰ ਪੁੱਛਗਿੱਛ ਆਪਣੇ ਤੌਰ ਤੇ ਤਫਤੀਸ਼ ਕੀਤੀ ਆ, ਪ੍ਰਸ਼ਾਸਨ ਨੂੰ ਵਿੱਚ ਇਨਵੋਲਵ ਜ਼ਰੂਰ ਕੀਤਾ ਜਾਵੇ
ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹੋ ਕਿ ਇਹਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ?
ਤੇ ਮੌਤ ਦੀ ਸਜ਼ਾ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi Tv.